ਪੰਜਾਬ ਦੇ ਵਿੱਚ ਕਣਕ ਦੀ ਆਮਦ ਤੁਸੀਂ ਦੇਖ ਰਹੇ ਹੋ, ਮੰਡੀਆਂ ਦੇ ਅੰਬਾਰ ਲੱਗਣੇ ਸ਼ੁਰੂ ਹੋ ਗਏ। ਕਣਕਾਂ ਮੰਨ ਲਓ ਕਿਸਾਨ ਲੈ ਕੇ ਮੰਡੀਆਂ 'ਚ ਆ ਰਿਹਾ, ਲੇਕਿਨ ਮਜ਼ਦੂਰਾਂ ਦੀ ਸਮੱਸਿਆ ਆ ਰਹੀ ਹੈ। ਮਜ਼ਦੂਰ ਨਾ ਆਉਣ ਕਰਕੇ ਪ੍ਰਵਾਸੀ ਮਜ਼ਦੂਰ ਨਹੀਂ ਆ ਰਹੇ। ਕਈ ਪੰਚਾਇਤਾਂ ਵੱਲੋਂ ਫਰਮਾਨ ਜਾਰੀ ਕੀਤੇ ਜਾ ਰਹੇ ਹੈ, ਜਿਹੜੇ ਪ੍ਰਵਾਸੀ ਮਜ਼ਦੂਰ ਹੈ ਇੱਥੋਂ ਵਾਪਸ ਤੁਰ ਜਾਣ ਤਾਂ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਕੰਮ ਚੱਲੇਗਾ? ਮਜ਼ਦੂਰ ਨਾ ਆਏ ਤੇ ਇੱਥੇ ਹਾਲਾਤ ਕੀ ਹੋਣੇ ਹੈ ਆਉਣ ਵਾਲੇ ਸਮੇਂ ਵਿੱਚ, ਪੰਜਾਬ ਦੇ ਵਿੱਚ ਝੋਨਾ ਕਿਸ ਤਰ੍ਹਾਂ ਬਿਜਾਈ ਹੋਵੇਗੀ? ਉਸ ਦੇ ਲਈ ਸਰਕਾਰ ਨੂੰ ਚਾਹੀਦਾ ਹੈ ਵੀ ਜਿਹੜੇ ਪੰਚਾਇਤਾਂ ਇਸ ਤਰ੍ਹਾਂ ਕੇ ਫੈਸਲੇ ਲੈ ਰਹੀ ਹੈ ਵੀ ਪ੍ਰਵਾਸੀ ਮਜ਼ਦੂਰ ਇੱਥੋਂ ਚਲੇ ਜਾਣ, ਉਹ ਫੈਸਲਿਆਂ ਦੇ ਲਈ ਸਰਕਾਰ ਨੂੰ ਸਖਤ ਕਦਮ ਚੁੱਕਣੇ ਚਾਹੀਦੇ ਹੈ, ਕਿਉਂਕਿ ਪੰਜਾਬ ਦਾ ਸਾਰਾ ਕਾਰੋਬਾਰ ਜਿਹੜੇ ਮਜ਼ਦੂਰਾਂ ਦੇ ਸਿਰ ਤੇ ਹੈ, ਕਿਉਂਕਿ ਮੰਡੀਆਂ ਦੇ ਵਿੱਚ ਜਿਹੜੇ ਕਣਕ ਦੀ ਚੁਕਾਈ ਹੈ, ਝੋਨੇ ਦੀ ਬਿਜਾਈ ਹੈ ਔਰ ਕਈ ਜਿਹੜੇ ਕੰਮ ਹੈ ਮੰਡੀਆਂ ਵਿੱਚ ਹੋਣੇ, ਇਹ ਪ੍ਰਵਾਸੀ ਮਜ਼ਦੂਰੀ ਕਰਦੇ ਹੈ। ਇਹਨਾਂ ਕੇ ਬਿਨਾਂ ਪੰਜਾਬ ਦਾ ਕੰਮ ਨਹੀਂ ਚੱਲ ਸਕਦਾ। ਇਸ ਲਈ ਕਿਸਾਨੀ ਇਨ ਮਜ਼ਦੂਰਾਂ ਨਾਲ ਜੁੜੀ ਹੈ। ਕਿਸਾਨ ਵੀ ਚਾਹੁੰਦੇ ਹੈ ਕਿ ਇਸ ਤਰ੍ਹਾਂ ਕੇ ਫਰਮਾਨ ਜਿਹੜੇ ਲੋਕ ਜਾਰੀ ਕਰਦੇ ਹੈ ਉਹ ਨਹੀਂ ਕਰਨੇ ਚਾਹੀਦੇ। ਕੋਈ ਤੱਤਵ ਗਲਤ ਹੈ ਤਾਂ ਉਹਦੇ ਖਿਲਾਫ ਪੁਲਿਸ ਨੂੰ ਸ਼ਿਕਾਇਤ ਕਰੋ, ਲੇਕਿਨ ਇਹ ਨਹੀਂ ਕਿ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਜਾਂ ਸ਼ਹਿਰ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ ਕਿਹਾ ਜਾਵੇ ਵੀ ਤੁਸੀਂ ਛੱਡ ਕੇ ਚਲੇ ਜਾਓ ਇੱਥੋਂ। ਤਾਂ ਇਸ ਤਰ੍ਹਾਂ ਤੋਂ ਸਾਡਾ ਆਪਸੀ ਭਾਈਚਾਰਾ ਖਰਾਬ ਹੋਵੇਗਾ। ਕਿਸਾਨ ਵੀ ਖੜੇ ਹੈ, ਆਪਣੀ ਕਣਕ ਲੈ ਕੇ ਮੰਡੀਆਂ ਦੇ ਵਿੱਚ ਆਏ ਹੈ ਔਰ ਆੜ੍ਹਤੀਆਂ ਨੂੰ ਵੀ ਮੁਸ਼ਕਿਲ ਆ ਰਹੀ ਹੈ। ਅਸੀਂ ਗੱਲਬਾਤ ਕਰਦੇ ਹਾਂ ਕਿਸਾਨਾਂ ਨਾਲ।
ਮੇਰਾ ਨਾਮ ਸ- ਸੰਗਤ ਸਿੰਘ ਹੈ ਜੀ। ਬਹੁਤ ਜ਼ਿਆਦਾ ਖਰਾਬ ਹੋਊਗਾ ਜੀ, ਬਹੁਤ ਖਰਾਬ ਹੋਊਗਾ ਜੀ।
ਹੂੰ
ਬੇ ਜੀ ਪੰਜਾਬ ਪੰਜਾਬ ਦੇ ਹੀ ਲੇਬਰ ਦਾ ਕੰਮ ਨਹੀਂ ਕਰ ਰਹੀ ਜੀ।
ਨਹੀਂ ਕਰਦੀ?
ਨਾ ਜੀ ਨਾ।
ਤੇ ਕਈ ਪਿੰਡਾਂ 'ਚ ਮੋਹਾਲੀ ਵਾਲੇ ਪਾਸੇ ਪਹਿਲਾਂ ਵੀ ਇੱਕ ਪਿੰਡ 'ਚ ਪੰਚਾਇਤ ਨੇ ਫੈਸਲਾ ਕਰਤਾ ਕਿ ਭਈ ਇਹ ਜਿਹੜੇ ਪ੍ਰਵਾਸੀ ਮਜ਼ਦੂਰ ਹੈ ਤੁਰ ਜਾਣ ਇੱਥੋਂ।
ਉਹ ਤਾਂ ਜੀ ਉਹਨਾਂ ਦੀ ਆਪਣੀ ਸੋਚ ਹੈ ਜੀ। ਕਿਸੇ ਪਿੰਡਾਂ ਦੇ ਵਿੱਚ ਕੋਈ ਬੰਦਾ ਗਲਤ ਅਨਸਰ ਹੁੰਦਾ ਹੈ, ਉਹ ਕੋਈ ਮੁੱਦਾ ਲੈ ਲੈਂਦੇ ਨੇ, ਕੋਈ ਹੋ ਜਾਂਦਾ ਕੋਈ ਕਿਸੇ ਤੋਂ ਕੋਈ ਮਾੜੀ ਮੋਟੀ ਅਣਗਹਿਲੀ।
ਪਰ ਆਪਸੀ ਆਪਸੀ ਭਾਈਚਾਰਾ ਖਰਾਬ ਹੁੰਦਾ ਹੈ।
ਵੈਸੇ ਤਾਂ ਇਹਨਾਂ ਬਿਨਾਂ, ਹਾਂ ਹਾਂ ਜੀ, ਹੁੰਦਾ ਹੀ ਹੁੰਦਾ, ਇਹਨਾਂ ਬਿਨਾਂ ਸਰਦਾ ਨਹੀਂ ਹੈਗਾ। ਸਾਡਾ ਨੌ ਮਾਸ ਦਾ ਰਿਸ਼- ਰਿਸ਼ਤਾ ਹੈ ਜੀ।
ਮਜ਼ਦੂਰ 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 ਆਣਗੇ ਤਾਂ ਹੀ ਝੋਨਾ ਲੱਗੇਗਾ।
ਹਾਂ ਜੀ, ਹਾਂ ਜੀ, ਹਾਂ, ਬਿਲਕੁਲ ਬਿਲਕੁਲ। ਇਲਾਜ ਬ- ਬ- ਵੱਡੇ ਪੱਧਰ ਤੇ ਹੈ ਕੰਮ ਇਹ।
ਤੁਹਾਡਾ ਕੀ ਨਾਮ ਹੈ ਜੀ?
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਜੀ, ਜਿਹੜੇ ਮਜ਼ਦੂਰ ਹੈ ਇਸ ਵਾਰ ਘੱਟ ਆ ਰਹੇ ਹੈ, ਕਣਕ ਮੰਡੀ ਮੇਂ ਆ ਗਈ, ਤੁਸੀਂ ਲੈ ਕੇ ਆਏ ਹੋ, ਕੀ ਪਰੇਸ਼ਾਨੀ ਆ ਰਹੀ ਮਜ਼ਦੂਰਾਂ ਬਿਨਾਂ?
ਹਾਂਜੀ ਜੀ। ਪਰੇਸ਼ਾਨੀ ਤੁਸੀਂ ਦੇਖ ਹੀ ਰਹੇ ਹੋ ਜੀ, ਹੁਣ ਦੋ ਤਿੰਨ ਦਿਨ ਦੀ ਫਸਲ ਗਿਰੀ ਹੋਈ ਹੈ, ਅਜੇ ਤੱਕ ਕੋਈ ਉਮੀਦ ਨਹੀਂ ਤੁਲਣ ਦੀ।
ਹੂੰ
ਤੋ ਜਿਹੜੇ ਮਜ਼ਦੂਰ ਨੇ, ਮਜ਼ਦੂਰ ਨਹੀਂ ਆਉਣਗੇ ਤਾਂ ਕੰਮ ਤਾਂ ਮੁਸ਼ਕਲ ਹੀ ਹੈ ਜੀ। ਅੱਗੇ ਜੀਰੀ ਵੀ ਲੱਗਣੀ ਹੈ, ਕਣਕ ਨਾਲੋਂ ਜੀਰੀ ਤੱਕ ਕਿਤੇ ਜ਼ਿਆਦਾ ਆਉਂਦੀ ਹੈ, ਉਦੋਂ ਫਿਰ ਹੋਰ ਜ਼ਿਆਦਾ
ਮੁਸ਼ਕਿਲ ਜੀਰੀ ਲੱਗਣੀ। ਜੇ ਪੰਜਾਬ ਦੀ ਪਿੰਡਾਂ ਕੀ ਲੇਬਰ ਹੈ ਉਹ ਕੰਮ ਚਲਾ ਲੇਗੀ?
ਮੁਸ਼ਕਲ ਹੈ ਜੀ। ਉਹ ਤਾਂ ਫਿਰ ਬੜੀ ਮਹਿੰਗੀ, ਜਾਂ ਫਿਰ ਸਰਕਾਰ ਉਹਨਾਂ ਤੋਂ ਜਾਂ ਫਿਰ ਸਰਕਾਰ ਉਹਨਾਂ ਨੂੰ ਕੋਈ ਰੇਟ ਫਿਕਸ ਕਰੇ।
ਇੱਥੇ ਮੈਂ ਇੱਕ ਤੁਹਾਨੂੰ,
ਹੂੰ ਹਾਂ
ਹਾਂਜੀ, ਇੱਥੇ ਜੀ ਇੱਕ ਹੋਰ ਵੀ ਪ੍ਰੋਬਲਮ ਆ ਗਈ ਜੀ।
ਹੂੰ
ਇਹ ਜਿਹੜੀ ਸਾਡੀ ਲੇਬਰ ਆਈ ਹੈ ਆਪਣੀ ਬਿਹਾਰ ਦੇ ਉੱਤੋਂ, ਇਹ ਜੇ ਆਏ ਵਿਚਾਰੇ ਮਗਰੋਂ ਨੇ, ਇਹਨਾਂ ਦੀ ਚੋਰੀ ਵੀ ਹੋ ਗਈ ਜੀ ਇੱਥੇ, ਨੁਕਸਾਨ ਹੋ ਗਿਆ ਜੀ।
ਹਾਂ, ਅੱਛਾ, ਨੁਕਸਾਨ ਵੀ ਹੋ ਰਿਹਾ ਇਹਨਾਂ ਦਾ।
ਦੱਸੋ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਬਹੁਤ ਵੱਡੀ ਦਿੱਕਤ ਆਊਗੀ ਜੀ।
ਹੂੰ
ਇਹਨਾਂ ਦਾ ਸਮਾਨ ਚੋਰ ਚੱਕ ਕੇ ਲੈ ਗਏ ਜੀ, ਸਿਲੰਡਰ ਚੋਰ।
ਪ੍ਰਵਾਸੀ ਸਿੰਘ ਜੀ, ਕਣਕ ਆ ਰਹੀ ਹੈ ਮੰਡੀਆਂ 'ਚ, ਉਧਰ ਫਿਰ ਖੇਤਾਂ 'ਚ ਵਿੱਚ ਵਾਢੀ ਚੱਲ ਰਹੀ ਹੈ, ਉਧਰ ਫਰਮਾਨ ਜਾਰੀ ਹੋ ਰਹੇ ਪੰਚਾਇਤਾਂ ਵੱਲੋਂ ਕਿ ਪ੍ਰਵਾਸੀ ਮਜ਼ਦੂਰ ਚਲੇ ਜਾਣ ਇੱਥੋਂ, ਕੰਮ ਚੱਲ ਜਾਣੇ ਆਪਣੇ?
ਦੇਖੋ ਜੀ, ਇਹ ਤਾਂ ਗਲਤ ਗੱਲ ਹੈ। ਪ੍ਰਵਾਸੀ ਮਜ਼ਦੂਰ ਜੀਰੀ ਵੀ ਪ੍ਰਵਾਸੀ ਪਰਦੇਸੀ ਲਾਉਂਦੇ ਆ, ਬਿਹਾਰੀ, ਯੂਪੀ ਵਾਲੇ ਆ ਕੇ। ਹੁਣ ਇੱਥੇ ਜਿੰਨੀ ਵੀ ਲੇਬਰ ਆ, ਉਹ ਪ੍ਰਵਾਸੀ ਆ ਕੇ ਕੰਮ ਕਰ ਰਹੇ ਆ। ਹੁਣ ਵੇਖੋ, ਕਈਆਂ ਦੁਕਾਨਾਂ ਤੇ ਬੰਦੇ ਨਹੀਂ ਅਜੇ ਵੀ, ਮਤਲਬ ਸਰਕਾਰ ਪੂਰੀ ਕਰ ਰਹੀ ਹੈ ਜੀ, ਬਾਰਦਾਨਾ ਪਰਚੇਜ ਕਰ ਰਹੀ ਆ, ਪਰ ਲੇਬਰ ਬਿਨਾਂ ਇੱਥੇ ਕੰਮ ਰੁਕਿਆ ਹੋਇਆ ਜੀ। ਇਹ ਵੈਸੇ ਗਲਤ ਗੱਲ ਜਿਹੜੀ ਕਰਦੇ ਆ, ਤੇ ਇੱਥੇ ਪੰਜਾਬੀ ਬੰਦਾ ਹਜ਼ਾਰ ਰੁਪਈਏ ਨੂੰ ਨਾ ਮਿਲੇ ਜੇ ਪ੍ਰਵਾਸੀ ਨਾ ਇੱਥੇ ਆਉਣ।
ਤੇ ਅੱਗੇ ਝੋਨੇ ਕੀ ਬਿਜਾਈ ਵੀ ਆਊਗੀ।
ਹਾਂ, ਝੋਨੇ ਦਾ ਸੀਜ਼ਨ ਵੀ ਉਹ ਦੋ ਮਹੀਨੇ ਨੂੰ ਆਇਆ ਜੀ, ਉਹ ਵੀ ਪ੍ਰਵਾਸੀਆਂ ਲਾਉਣਾ ਆ।
ਉਹ ਤਾਂ ਫਿਰ ਆਪਸ 'ਚ ਸੁੱਟ ਪੈ ਜਾਏਗੀ ਕਿਸਾਨਾਂ ਦੀ।
ਹਾਂ, ਉਹ ਬਿਲਕੁਲ। ਇਹ ਤਾਂ ਦੇਖੋ ਜੀ, ਨਾਲੇ ਇੰਡੀਆ ਹੈ ਜੀ, ਇੰਡੀਆ 'ਚ ਬੰਦਾ ਕਿੱਥੇ ਜਾ ਕੇ, ਆਪਣੇ ਪੰਜਾਬੀ ਉੱਥੇ ਜਾ ਕੇ ਕੰਮ ਕਰਦੇ ਆ ਜੀ, ਯੂਪੀ ਬਿਹਾਰ 'ਚ ਕੰਮ ਕਰਦੇ। ਇਹ ਗੱਲ ਵੈਸੇ ਜਿਹੜੇ ਮੁੱਦੇ ਉਠਾਉਂਦੇ, ਗਲਤ ਉਠਾਉਂਦੇ ਆ।
ਠੀਕ ਹੈ। ਆਸ ਕੀ ਟਰਾਲੀ ਲੈ ਆਇਓ ਭਰ ਕੇ ਕਣਕ ਦੀ।
ਕਣਕ ਦੀ ਜੀ। ਹਾਂਜੀ।
ਮਜ਼ਦੂਰਾਂ ਦੀ ਸਮੱਸਿਆ ਆ ਰਹੀ ਹੈ ਔਰ ਕਈ ਪੰਚਾਇਤਾਂ ਨੇ ਮੋਹਾਲੀ ਪਾਸੇ ਔਰ ਥਾਵਾਂ ਤੇ ਫੈਸਲਾ ਕਰਿਆ ਕਿ ਪ੍ਰਵਾਸੀ ਜਿਹੜੇ ਮਜ਼ਦੂਰ ਹੈ ਇੱਥੋਂ ਚਲੇ ਜਾਣ ਭਈਏ ਛੱਡ ਕੇ, ਤੇ ਪਰ ਮ- ਮਜ਼ਦੂਰ ਚਲੇ ਚਲੇ ਜਾਣ, ਕੰਮ ਚੱਲ ਜੂਗਾ ਆਪਣਾ?
ਨਹੀਂ ਜੀ, ਝੂਠ ਹੈ ਜੀ, ਨਹੀਂ ਚੱਲ ਸਕਦਾ ਜੀ।
ਹੈ ਜੀ? ਮਜ਼ਦੂਰਾਂ ਬਿਨਾਂ ਕੰਮ ਚੱਲ ਜੂ? ਅੱਗੇ ਝੋਨਾ ਵੀ ਲਾਣਾ ਹੈ।
ਹਾਂਜੀ ਹਾਂ, ਹਰੇਕ ਚੀਜ਼ ਦੀ ਲੋੜ ਪੈਣੀ, ਝੋਨਾ ਲਾਣਾ ਵੀ ਹੈ, ਵੱਢਣਾ ਵੀ ਹੈ, ਤੋਲਣਾ ਵੀ ਹੈ।
ਹਾਂ, ਤੇ ਮੰਡੀਆਂ 'ਚ
ਇਹ ਨਹੀਂ ਚੱਲ ਸਕਦਾ, ਮੰਡੀ 'ਚ ਵੀ ਨਹੀਂ ਚੱਲ ਸਕਦਾ ਜੀ ਕੰਮ। ਇਹ ਝੂਠ ਹੈ ਵੀ ਆਪਾਂ ਮਜ਼ਦੂਰ ਕੱਢ ਦਈਏ ਜੀ, ਆਹ ਕਰਦੇ ਕਰਦੇ ਵੀ ਨਹੀਂ, ਕੰਮ ਨਹੀਂ ਚੱਲ ਸਕਦਾ ਜਿਹੜਾ।
ਹੂੰ ਹੂੰ
ਕੀ ਉਹ ਲੇਬਰ ਬਿਨਾਂ ਸਰਜੂ?
ਨਹੀਂ ਸਰ ਸਕਦਾ ਜੀ।
ਹੂੰ
ਇਕੱਲੀ ਪੰਜਾਬ ਦੀ ਪੰਜਾਬੀ ਲੇਬਰ ਨਹੀਂ ਕੰਮ ਚਲਾ ਸਕਦੀ ਜੀ। ਇਹ ਮਹਿੰਗਾ ਹੋ ਜੂ ਸਾਰਾ ਕੁਝ, ਮਹਿੰਗਾ ਹੋ ਜੂ ਜੀ,
ਨਾਲੇ ਮਹਿੰਗਾ ਹੋ ਜੂ।
ਹੂੰ ਠੀਕ, ਬਿਲਕੁਲ ਠੀਕ।
ਰੁਲ ਜੂ ਸਾਰਾ ਕੁਝ ਜੀ, ਇਹ ਨਹੀਂ ਕੰਮ ਚੱਲ ਸਕਦਾ। ਹਾਂਜੀ ਹਾਂਜੀ।
ਅਨਾਜ ਮੰਡੀ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹੈ ਮਜ਼ਦੂਰਾਂ ਦੇ?
ਮਜ਼ਦੂਰਾਂ ਦਾ ਸਿਸਟਮ ਇਹ ਹੈ ਜੀ, ਜਿਹੜਾ ਕਣਕ ਦੀ ਸੀਜ਼ਨ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਦਿੱਕਤ ਆਉਂਦੀ, ਉਹ ਲੇਬਰ ਦੀ ਬਹੁਤ ਭਾਰੀ ਦਿੱਕਤ ਆਉਂਦੀ ਹੈ। ਕਾਰਨ
ਕਈ ਪਿੰਡਾਂ 'ਚ ਫਰਮਾਨ ਜਾਰੀ ਹੋ ਰਹੇ ਵੀ ਬਈ ਪ੍ਰਵਾਸੀ ਮਜ਼ਦੂਰ ਹੈ, ਛੱਡ ਕੇ ਚਲੇ ਜਾਣ ਇੱਥੋਂ, ਜਿਸ ਤਰ੍ਹਾਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਕੱਲ੍ਹ ਜਾਰੀ ਹੋਇਆ ਫਰਮਾਨ, ਪੰਚਾਇਤ ਨੇ ਜਾਰੀ ਕਰਤਾ, ਤੇ ਇਹ ਪੰਜਾਬ ਦੇ ਵਿੱਚ ਕੰਮ ਚੱਲ ਜਾਣਗੇ? ਝੋਨਾ ਤੇ ਮਜ਼ਦੂਰ ਕਣਕਾਂ ਚੱਕੀਆਂ ਜਾਣਗੀਆਂ?
ਜਿਹੜਾ ਕੰਮ ਬਾਊ ਜੀ, ਇਸ ਗੱਲ ਦੇ ਉੱਤੇ ਮੈਂ ਇਹ ਕਹੂੰਗਾ, ਜਿਹੜਾ ਕੰਮ ਲੇਬਰਾਂ ਨੇ ਕਰਨਾ ਉਹ ਲੇਬਰਾਂ ਹੀ ਕਰ ਸਕਦੀਆਂ ਨੇ। ਉਹ ਨਾ ਤਾਂ ਮਹਾਂ ਪੰਚਾਇਤ ਕਰੂਗੀ, ਨਾ ਕੋਈ ਅਸੀਂ ਆੜ੍ਹਤੀਆ ਕਰ ਸਕਦੇ ਹਾਂ, ਨਾ ਕੋਈ ਸ਼ੈੱਲ ਵਾਲਾ ਕਰ ਸਕਦਾ। ਲੇਬਰ ਦਾ ਕੰਮ ਲੇਬਰ ਕਰ ਸਕਦੀ ਹੈ। ਕੰਮ ਤਾਂ ਹੋਊਗਾ ਜੇ ਲੇਬਰਾਂ ਹੋਣਗੀਆਂ।
ਹੂੰ
ਅਗਰ ਪ੍ਰਵਾਸੀ ਨਾ ਆਉਣ, ਉਰੇ ਦੀ ਲੇਬਰ ਸਰ ਸਕਦੀ ਹੈ ਕੰਮ?
ਉਰੇ ਦੀ ਤਾਂ ਜਿਹੜੀ ਮਨਰੇਗਾ ਸਕੀਮ ਹੈ ਜੀ, ਮੈਂ ਤਾਂ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਮੈਸੇਜ ਦਊਂਗਾ ਵੀ ਜਿਹੜੀ ਮ- ਮਨਰੇਗਾ ਸਕੀਮ ਹੈ, ਇਹ ਇੱਕ ਬਹੁਤ ਗਲਤ ਸਾਬਤ ਹੋ ਰਹੀ ਹੈ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਵਾਸਤੇ, ਖੇਤੀਬਾੜੀ ਕਰਨ ਵਾਲੇ ਵਾਸਤੇ ਬਹੁਤ ਭਾਰੀ ਇਫੈਕਟ ਪੈ ਰਿਹਾ ਇਹਦਾ, ਕਿਉਂਕਿ ਪਿੰਡਾਂ ਦੇ ਵਿੱਚੋਂ, ਸਾਡਿਆਂ ਦੇ ਵਿੱਚੋਂ ਕੋਈ ਵੀ ਉੱਠ ਕੇ ਲੇਬਰ ਵਾਲਾ ਲੇਬਰ ਕਰਨ ਨਹੀਂ ਜਾਂਦਾ, ਇਕੱਲਾ ਮਨਰੇਗਾ ਦੇ ਉੱਤੇ ਨਿਰਭਰ ਹੈ।
ਹੂੰ ਠੀਕ।
ਜੇ ਨਹੀਂ ਆਂਦੀ ਪ੍ਰਵਾਸੀ ਲੇਬਰ, ਫਿਰ ਮੁਸ਼ਕਲ ਆਏਗੀ,
ਬੁਰਾ ਹਾਲ ਹੋਊਗਾ ਜੀ, ਲੋਕ ਮਜਬੂਰਨ ਅਡਾਨੀਆਂ ਅੰਬਾਨੀਆਂ ਨੂੰ ਕਣਕ ਦੇਣ ਲੱਗ ਜਾਣਗੇ, ਉਹਨਾਂ ਨੇ ਕੰਡੇ ਤੇ ਕਣਕ ਲੈਣੀ ਆ ਸਰ।
ਹੂੰ
ਕੰਮ ਸਾਰਾ ਠੱਪ,
ਇਹ ਮਜਬੂਰੀ ਹੋ ਜੂਗੀ ਲੋਕਾਂ ਦੀ ਉਹਨਾਂ ਨੂੰ ਕਣਕ ਦੇਣੀ।
ਕੰਮ ਠੱਪ ਹੋ ਜਾਏਗਾ।
ਕੰਮ ਤਾਂ ਆਪਣੇ ਆਪ ਹੀ ਪਹਿਲਾਂ ਹੀ ਠੱਪ ਹੈ ਜੀ। ਇਸ ਵਾਰ ਦੀ ਪੋਜੀਸ਼ਨ ਇਹ ਹੈ, ਕਿਸੇ ਆੜ੍ਹਤੀ ਨੂੰ ਦਸ ਬੰਦੇ ਚਾਹੀਦੇ ਨੇ, ਤਿੰਨ ਆਏ ਨੇ, ਕਿਸੇ ਨੂੰ ਪੰਜ ਚਾਹੀਦੇ ਨੇ, ਦੋ ਆਏ ਨੇ, ਕਿਸੇ ਲਵੇ ਬਾਰਾਂ ਚਾਹੀਦੇ ਨੇ, ਛੇ ਆਏ ਨੇ।
ਸਮੱਸਿਆ ਹੈ ਮਜ਼ਦੂਰ ਦੀ।
ਸਮੱਸਿਆ ਮਜ਼ਦੂਰ ਦੀ।
ਠੀਕ। ਕੀ ਨਾਮ?
ਗੁਰਮੀਤ ਸਿੰਘ।
ਗੁਰਵੀਰ ਸਿੰਘ ਜੀ, ਜਿਹੜੇ ਮੰਡੀ ਹੈ, ਕਣਕ ਆ ਰਹੀ ਹੈ, ਅੱਗੇ ਝੋਨਾ ਲੱਗਣਾ ਹੈ, ਕਈ ਪੰਚਾਇਤਾਂ ਫੈਸਲਾ ਕਰ ਰਹੀਆਂ ਮੋਹਾਲੀ ਪਾਸੇ, ਫੈਸਲਾ ਤੁਸੀਂ ਦੇਖੇ ਹੋਣੇ ਸਵੇਰੇ ਖਬਰਾਂ, ਉਹ ਕਹਿੰਦੇ ਮਜ਼ਦੂਰ ਇੱਥੋਂ ਚਲੇ ਜਾਣ, ਜਿਹੜੇ ਪ੍ਰਵਾਸੀ ਮਜ਼ਦੂਰ ਹੈ, ਕੰਮ ਚੱਲ ਜੂਗਾ ਆਪਣਾ ਇਹਨਾਂ ਬਿਨਾਂ?
ਹਾਂ ਹਾਂ। ਕਿਵੇਂ ਸਰੂਗਾ? ਬਿਲਕੁਲ ਨਹੀਂ ਜੀ ਚੱਲ ਸਕਦਾ।
ਹੂੰ।
ਤੇ ਨਾਲੇ ਪੰਜਾਬ 'ਚ ਤਾਂ ਜਿੰਨੀ ਲੇਬਰ ਅੱਗੇ ਹੀ ਘੱਟ ਆ ਸਗੋਂ, ਤੇ ਜੇ ਇਦਾਂ ਦੀ ਕੋਈ ਬੰਦਿਸ਼ਾਂ ਅਸੀਂ ਲਾਉਂਦੇ ਆ, ਉਹਦੇ ਨਾਲ ਤਾਂ ਸਗੋਂ ਹੋਰ ਜੱਬ ਖੜਾ ਹੋਊਗਾ ਜੀ।
ਹੂੰ
ਬਿਲਕੁਲ ਨਹੀਂ ਸਰਦਾ ਉਹਨਾਂ ਤੋਂ ਬਗੈਰ। ਉਹ ਉਹਨਾਂ ਨੂੰ ਇਹੋ ਜਿਹਾ ਨਹੀਂ ਉਹ ਕੋਈ ਫਤਵਾ ਦੇਣਾ ਚਾਹੀਦਾ ਵੀ ਉਹ ਬਾਹਰਲੀ ਲੇਬਰ ਨਹੀਂ ਨਾ ਆਵੇ ਉਰੇ।
ਹੁਣ ਮੰਡੀਆਂ 'ਚ ਤਾਂ ਇਹ ਕੰਮ ਚੱਲ ਜੂਗਾ ਮਜ਼ਦੂਰਾਂ ਬਿਨਾਂ?
ਕਿਵੇਂ ਚੱਲ ਦੂ ਜੀ? ਮੈਂ ਮੈਂ ਪਰਸੋਂ ਚੌਥ ਦਾ ਉਰੇ ਬੈਠਾ ਤੇ ਹਾਂ, ਸਿਰਫ ਮਜ਼ਦੂਰ ਕਰਕੇ ਹੀ।
ਹੂੰ ਮਜ਼ਦੂਰ ਘੱਟ ਆ ਰਹੇ, ਮਜ਼ਦੂਰਾਂ ਕਰੇ ਮੁਸ਼ਕਿਲ ਤੇ ਅੱਗੇ ਝੋਨੇ ਦੀ ਬਿਜਾਈ ਵੀ ਹੋਣੀ ਹੈ।
ਹਾਂਜੀ ਹਾਂਜੀ, ਉਹ ਬਿਲਕੁਲ ਉੱਥੇ ਝੋਨੇ ਦੀ ਲੁਆਈ ਹੋਣੀ ਆ, ਫਿਰ ਉਹਨਾਂ ਫਿਰ ਮੰਡੀਆਂ 'ਚ ਕ- ਲੋੜ ਹੁੰਦੀ ਆ, ਤੇ ਇਹੋ ਜਿਹੀਆਂ ਗੱਲਾਂ ਕਰਕੇ ਜੀ ਨਹੀਂ ਸਰ ਸਕਦਾ ਸਾਨੂੰ ਸਾਰਿਆਂ ਨੂੰ।
ਹੂੰ
ਉਹ ਨਾਲੇ ਉਹ ਉਹ ਵੀ ਆਪਣੀ ਮਿਹਨਤ ਕਰਕੇ, ਉਹ ਕਿਹੜਾ ਵਿਚਾਰੇ ਫ੍ਰੀ ਲੈ ਕੋਈ ਲੈ ਕੇ ਜਾਂਦੇ ਆ, ਮਿਹਨਤ ਕਰਦੇ ਨੇ, ਉਹਨਾਂ ਨੂੰ ਆਪਣਾ ਢਿੱਡ ਢਿੱਡ ਭਰਦੇ ਨੇ ਉਹ।
ਠੀਕ ਹੈ ਜੀ।
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ ਜੀ, ਜਿਹੜੇ ਮਜ਼ਦੂਰ ਹੈ ਇਸ ਵਾਰ ਘੱਟ ਆ ਰਹੇ ਹੈ, ਕਣਕ ਮੰਡੀ ਮੇਂ ਆ ਗਈ, ਤੁਸੀਂ ਲੈ ਕੇ ਆਏ ਹੋ, ਕੀ ਪਰੇਸ਼ਾਨੀ ਆ ਰਹੀ ਮਜ਼ਦੂਰਾਂ ਬਿਨਾਂ?
ਹਾਂਜੀ ਜੀ। ਪਰੇਸ਼ਾਨੀ ਤੁਸੀਂ ਦੇਖ ਹੀ ਰਹੇ ਹੋ ਜੀ, ਹੁਣ ਦੋ ਤਿੰਨ ਦਿਨ ਦੀ ਫਸਲ ਗਿਰੀ ਹੋਈ ਹੈ, ਅਜੇ ਤੱਕ ਕੋਈ ਉਮੀਦ ਨਹੀਂ ਤੋਲਣ ਦੀ।
ਹੂੰ
ਤੋ ਜਿਹੜੇ ਮਜ਼ਦੂਰ ਨੇ, ਮਜ਼ਦੂਰ ਨਹੀਂ ਆਉਣਗੇ ਤਾਂ ਕੰਮ ਤਾਂ ਮੁਸ਼ਕਲ ਹੀ ਹੈ ਜੀ। ਅੱਗੇ ਜੀਰੀ ਵੀ ਲੱਗਣੀ ਹੈ, ਕਣਕ ਨਾਲੋਂ ਜੀਰੀ ਤੱਕ ਕਿਤੇ ਜ਼ਿਆਦਾ ਆਉਂਦੀ ਹੈ, ਉਦੋਂ ਫਿਰ ਹੋਰ ਜ਼ਿਆਦਾ
ਮੁਸ਼ਕਿਲ ਜੀਰੀ ਲੱਗਣੀ। ਜੇ ਪੰਜਾਬ ਦੀ ਪਿੰਡਾਂ ਕੀ ਲੇਬਰ ਹੈ, ਉਹ ਕੰਮ ਚਲਾ ਲੇਗੀ?
ਮੁਸ਼ਕਲ ਹੈ ਜੀ। ਉਹ ਤਾਂ ਫਿਰ ਬੜੀ ਮਹਿੰਗੀ, ਜਾਂ ਫਿਰ ਸਰਕਾਰ ਉਹਨਾਂ ਤੋਂ ਜਾਂ ਫਿਰ ਸਰਕਾਰ ਉਹਨਾਂ ਨੂੰ ਕੋਈ ਰੇਟ ਫਿਕਸ ਕਰੇ।
ਇੱਥੇ ਮੈਂ ਇੱਕ ਤੁਹਾਨੂੰ,
ਹੂੰ ਹਾਂ
ਹਾਂਜੀ, ਇੱਥੇ ਜੀ ਇੱਕ ਹੋਰ ਵੀ ਪ੍ਰੋਬਲਮ ਆ ਗਈ ਜੀ।
ਹੂੰ
ਇਹ ਜਿਹੜੀ ਸਾਡੀ ਲੇਬਰ ਆਈ ਹੈ ਆਪਣੀ ਬਿਹਾਰ ਦੇ ਉੱਤੋਂ, ਇਹ ਜੇ ਆਏ ਵਿਚਾਰੇ ਮਗਰੋਂ ਨੇ, ਇਹਨਾਂ ਦੀ ਚੋਰੀ ਵੀ ਹੋ ਗਈ ਜੀ ਇੱਥੇ, ਨੁਕਸਾਨ ਹੋ ਗਿਆ ਜੀ।
ਹਾਂ ਅੱਛਾ, ਨੁਕਸਾਨ ਵੀ ਹੋ ਰਿਹਾ ਇਹਨਾਂ ਦਾ।
ਦੱਸੋ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਬਹੁਤ ਵੱਡੀ ਦਿੱਕਤ ਆਊਗੀ ਜੀ।
ਹੂੰ
ਇਹਨਾਂ ਦਾ ਸਮਾਨ ਚੋਰ ਚੱਕ ਕੇ ਲੈ ਗਏ ਜੀ, ਸਿਲੰਡਰ, ਚੁੱਲ੍ਹਾ ਸਭ ਕੁਛ।
ਪ੍ਰਵਾਸੀ ਜਿਹੜੇ ਪ੍ਰਵਾਸੀ ਮਜ਼ਦੂਰ ਜਿਹੜੇ ਹੁੰਦੇ ਹੈ, ਇਹਨਾਂ ਦਾ ਸਮਾਨ। हाँ, क्या नाम है तुम्हारा?
मेरा नाम राजू है जी, बिहार का जी।
राजू, कहाँ के रहने वाले हो? बिहार से।
हाँ जी,
जैसे कई ग- पंचायतें फैसला कर रही हैं, बिहारी चले जाएं, यूपी वाले चले जाएं यहाँ से, तो कैसे काम करोगे आप लोग?
हाँ जी। जैसे आप लोग वैसे हम भी लोग चले जाएंगे।
हम्म मुश्किल आ रही है?
हाँ जी।
क्या मुश्किल आ रही है मंडियों में?
मंडी में यही है, धूप है जी, नाले सामान भी चोरी हो रहा है।
सामान तो चोरी हो रहा है?
ये बाबू का दुकान आया था, मुहूर्त किया जी, वैसे लगाया, बस हम लोग थके हुए थे, सो गया।
हाँ हाँ
ये दवाल तरफ के ले गया जी, पचास हज़ार पच पचास हज़ार रुपया तेल तक तेल तक भी ले गए जी।
सामान चोरी हो गए हो रहे हैं। ਅਨਾਜ ਮੰਡੀ ਵਿੱਚ ਚੋਰੀ ਹੋ ਰਹੀ। ਇਹ ਮਜ਼ਦੂਰ ਵੀ ਖੜੇ, ਇਹਨਾਂ ਨਾਲ ਵੀ ਗੱਲ ਕਰਦੇ ਆ। ਇਹ ਬੀਬੀ ਖੜੀ ਹੈ, ਕੰਮ ਕਰਦੀ ਹੈ ਇੱਥੇ। ਤੁਹਾਨੂੰ ਕੀ ਮੁਸ਼ਕਿਲ ਆਂਦੀ ਹੈ ਮਾਤਾ, ਇੱਥੇ ਤੁਸੀਂ ਕੰਮ ਕਰਦੇ ਹੋ? ਮਜ਼-
ਸਾਨੂੰ ਤਕਲੀਫ ਹੁੰਦੀ ਹੈਗੀ ਇੱਥੇ ਵੀ ਦੇਣਾ ਜ਼ਿਮੀਂਦਾਰ ਦਾ ਅਨਾਜ ਰੁਲਦਾ ਰਹਿੰਦਾ ਹੈਗਾ ਤੇ ਅਸੀਂ ਪਰੇਸ਼ਾਨ, ਸਾਨੂੰ ਝਾਰਾਂ ਨਹੀਂ ਮਿਲਦੀਆਂ ਤੇ ਝਾਰ ਫਿਰ ਕਹਿ ਦਿੰਦੇ ਨੇ ਵੀ ਸਾਡੇ ਜਿਣਸ ਵਿਕਦੀ ਨਹੀਂ, ਅਸੀਂ ਝਾਰ ਕਿਵੇਂ ਵੇਚੇ?
ਹਾਂ ਹਾਂ ਨਹੀਂ, ਜ- ਜਿਹੜੇ ਜਿਹੜੇ ਮਜ਼ਦੂਰ ਭਈਏ ਹੈ, ਇਹ ਜੇ ਨਹੀਂ ਆਣਗੇ ਕੰਮ ਚੱਲ ਜੂਗਾ?
ਹਾਂ, ਨਹੀਂ ਚੱਲਦਾ, ਮੰਡੀ ਬੰਦ ਹੋ ਜਾਣੀ ਹੈ।
ਜੇ ਮਜ਼ਦੂਰ ਨਾ ਆਏ?
ਹਾਂ, ਮਜ਼ਦੂਰ ਨਾ ਆਏ ਤੇ।
ਐਕਚੁਅਲੀ ਜਿਹੜੀ ਸਮਾਣਾ ਮੁੱਖ ਮੰਡੀ ਤੋਂ ਇਲਾਵਾ ਸਾਡੇ ਕੋਲੇ ਵੀਹ ਹੋਰ ਖਰੀਦ ਕੇਂਦਰ ਨੇਗੇ। ਸਾਰੇ ਕਿਤੇ ਹੀ, ਖਾਸ ਕਰਕੇ ਜਿਹੜੀਆਂ ਆੜ੍ਹਤੀ ਦੀਆਂ, ਮਤਲਬ ਜਿਨ੍ਹਾਂ ਕੋਲੇ ਪੰਜ ਹਜ਼ਾਰ ਜਾਂ ਚਾਰ ਹਜ਼ਾਰ ਬੈਗ ਹੀ ਅਰਾਈਵਲ ਹੁੰਦੀ ਆ, ਉਹਨਾਂ ਕੋਲੇ ਇਸ ਵਾਰ ਲੇਬਰ ਦੀ ਘਾਟ ਹੋ ਰਹੀ ਆ, ਘੱਟ ਲੇਬਰ ਪਹੁੰਚ ਰਹੀ ਆ। ਉਹਦੇ ਕਈ ਕਾਰਨ ਹੋ ਸਕਦੇ ਨੇ, ਜਿਵੇਂ ਪਿੱਛੇ ਤੋਂ ਹੀ ਮਜ਼ਦੂਰ ਜਿਹੜੇ ਉਹਨਾਂ ਨੂੰ ਜਿਹੜੇ ਰੇਟ ਨੇਗੇ ਉਹ ਚੰਗੇ ਮਿਲ ਰਹੇ ਆ। ਇਸ ਵਾਰ ਜਿਹੜੀ ਆੜ੍ਹਤੀਆਂ ਵੱਲੋਂ ਲੋਡਿੰਗ ਕਰਾਈ ਜਾਣੀ ਆ ਮਾਲ ਦੀ, ਕਿਉਂਕਿ ਉਹ ਆੜ੍ਹਤੀਏ ਕਰਾਉਂਦੇ ਆ, ਜਿੰਨੀ ਵੀ ਜਿੰਨੀ ਵੀ ਮਾਲ ਦੀ ਭਰੇ ਹੋਏ ਮਾਲ ਦੀ ਲੋਡਿੰਗ ਹੁੰਦੀ ਆ, ਉਹ ਆੜ੍ਹਤੀ ਆਪਣੀ ਲੇਬਰ ਯੂਜ਼ ਕਰਦੇ ਆ, ਉਹਦੇ ਵਿੱਚ ਵੀ ਥੋੜ੍ਹੀ ਮੋਟੀ ਸਮੱਸਿਆ ਆਊਗੀ। ਅਤੇ ਅਸੀਂ ਹਲੇ ਜਿਹੜਾ ਸੀਜ਼ਨ ਆ ਉਹ ਸਲੋਅ ਸਟਾਰਟ ਹੋਇਆ, ਕਿਉਂਕਿ ਵੈਦਰ ਪ੍ਰੋਲੋਂਗਡ ਵਿੰਟਰ ਸੀਜ਼ਨ ਚੱਲਣ ਕਰਕੇ ਥੋੜ੍ਹਾ ਜਿਹਾ ਸਲੋਅ ਸਟਾਰਟ ਹੋਇਆ ਸੀਜ਼ਨ, ਅਤੇ ਤਾਂ ਕਰਕੇ ਅਸੀਂ ਹੋਪਫੁਲ ਆ ਵੀ ਲੇਬਰ ਹੌਲੀ ਹੌਲੀ ਪੂਰੀ ਹੋ ਜਾਵੇ। ਪਰ ਹਾਲ ਦੀ ਘੜੀ ਜਿਵੇਂ ਮੇਰੇ ਕੋਲ ਅਰਾਈਵਲ ਅਜੇ ਘੱਟ ਆ ਅਤੇ ਲੇਬਰ ਦੀ ਸਮੱਸਿਆ ਨਾਲ ਕਾਫੀ ਮੰਡੀ ਦੇ ਵਿੱਚ ਪ੍ਰੋਬਲਮ ਜ਼ਰੂਰ ਆੜ੍ਹਤੀ ਨੂੰ ਆ ਰਹੀ ਹੈ ਜੀ।
ਦਿੱਕਤ ਆ ਰਹੀ ਹੈ ਨਾ। ਤੇ ਜਿਸ ਤਰ੍ਹਾਂ ਫਰਮਾਨ ਕਈ ਪੰਚਾਇਤਾਂ ਕਰ ਦਿੰਦੇ ਆ ਪੰਜਾਬ ਦੇ ਵਿੱਚ, ਤਾਂ ਉਸ 'ਤੇ ਵੀ ਦਿੱਕਤ ਆਉਂਦੀ ਹੈ। ਮੰਨ ਲਓ ਇਸ ਤਰ੍ਹਾਂ ਫਰਮਾਨ ਨਹੀਂ ਹੋਣੇ ਚਾਹੀਦੇ ਨਾ।
ਨਹੀਂ ਜੀ, ਬੇਸਿਕਲੀ ਜਿਹੜੀਆਂ ਪੰਚਾਇਤਾਂ ਫਰਮਾਨ ਕਰ ਰਹੀਆਂ ਨੇ ਉਹ ਕੀ ਉਹਦੇ ਕੀ ਇਸ਼ੂਜ਼ ਨੇਗੇ, ਉਹ ਨਹੀਂ ਉਹਦੇ ਸੰਬੰਧ ਵਿੱਚ ਮੈਂ ਕੁਛ ਕਹਿ ਨਹੀਂ ਕਹਿ ਸਕਦਾ। ਪਰ ਉਹ ਇਹ ਗੱਲ ਇੱਕ ਸੱਚਾਈ ਆ ਵੀ ਇਸ ਵਾਰ ਲੇਬਰ ਆ ਜਿਹੜੀ ਉਹ ਬਹੁਤ ਘੱਟ ਹੈ।
ਠੀਕ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.